ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਸਵਾਈ ਗਾਂ ਤੇ ਇੱਕ ਆਹ ਗੱਭਣ ਵੈੜ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਇਹ ਆ ਵੀ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਆਪਣਾ ਇੱਥੇ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਵੇਚਤਾ ਉਹਦੇ ਨਾਲ ਮਾਲ ਫਿਰ?
ਮਾਲ ਜੀ ਆਪਣਾ ਤੁਹਾਨੂੰ ਪਤਾ ਵੀ 10-15 ਮਿੰਟਾਂ 'ਚ ਵਿਕ ਗਿਆ ਸੀ।
ਅੱਛਾ।
ਫੋਨ ਅਜੇ ਤੱਕ ਵੀਰ ਜੀ ਹਰਪ੍ਰੀਤ ਜੀ ਬੜੇ ਆਉਣ ਡਏ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤਹਿਸੀਲ ਅਜਨਾਲਾ ਹਨਾ?
ਅਜਨਾਲਾ ਹਰਪ੍ਰੀਤ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
91454945।
ਠੀਕ ਹੈ।
ਹਾਂਜੀ ਹਾਂਜੀ।
ਤੇ ਪਹਿਲਾਂ ਫਿਰ ਸੂਈ ਵਿਖਾ ਦਈਏ।
ਆ ਸੂਈ ਹਰਪ੍ਰੀਤ ਦਿਖਾ ਦਈਏ।
ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਸੂਈ ਨੂੰ ਅੱਜ ਹਰਪ੍ਰੀਤ 11-12 ਦਿਨ ਹੋ ਗਏ। ਉਹ ਵੱਛਾ ਜੇ ਇਹਦੇ ਮਗਰ ਵੱਡਾ। ਹੁਣ ਇਹ ਭਰਾਇਆ ਵੱਛੀ ਦਾ ਟੀਕਾ ਤੇ ਵੱਛਾ ਨਹੀਂ ਖਾਇਆ।
ਠੀਕ। ਆ ਜਿਹੜਾ ਬੱਚਾ ਜੀ, ਬਾਕੀ ਦਿਨ ਚਲੋ ਵੱਧ ਵੀ ਹੋ ਸਕਦੇ ਆ, ਤੁਹਾਡੇ ਸਾਹਮਣੇ ਹੀ ਆ।
ਹਾਂ, ਨਹੀਂ ਇੰਨੇ ਵੀ ਹਰਪ੍ਰੀਤ ਜੀ ਤੁਹਾਨੂੰ ਪਤਾ ਬੱਚਾ ਚੰਗਾ ਸੀ।
ਬੱਚਾ ਜਿਹੜਾ ਕਾਫੀ ਤਗੜਾ ਵਾ। ਤੇ ਉਸ ਤਰ੍ਹਾਂ ਦੁੱਧ ਕਿੰਨਾ ਗਾਂ ਦੇ ਕੋਲ
ਦੁੱਧ ਹਰਪ੍ਰੀਤ ਜਿਹੜਾ ਆਪਾਂ ਹੁਣ ਮਨਾ ਕੇ ਦੇਣਾ ਐਟਮ 18 ਕਿਲੋ ਜੀ।
ਹੈਗਾ ਪੱਕਾ ਤਿਆਰ?
ਦੁੱਧ 22 ਕਿਲੋ ਹੀ, ਇਹਨੇ ਥੋੜਾ ਜਿਹਾ ਰਹਿ ਕੀਤਾ ਵੱਛੀ ਨੇ। ਹੁਣ 18 ਕਿਲੋ ਦੋ ਡੰਗ ਤਿੰਨ ਡੰਗ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਸਾਡੇ ਘਰ ਚੋਵੇ।
ਅੱਛਾ, ਠੀਕ ਹੈ।
ਹਾਂ ਹਾਂ ਹਾਂ, ਸਭ ਓਕੇ ਹਰਪ੍ਰੀਤ ਜੀ।
ਤੇ ਥਣ ਥੁਣ ਓਕੇ ਸਾਰੇ? ਤੋਰੋ ਫਿਰ ਇੱਕ ਵਾਰੀ। ਬਾਕੀ ਥਣ ਕਾਫੀ ਪਿਆਰਾ ਇਹਦੇ ਕੋਲ, ਗੁਲਾਬੀ ਰੰਗ ਦੇ ਚਾਰੇ ਥਣ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ।
ਦੁੱਧ ਹਰਪ੍ਰੀਤ ਜੀ ਕੋਈ ਸਾਮਾਨ ਲੈਗਾ ਦੁੱਧ 25 ਕਿਲੋ ਪਾ ਦੇਣਾ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ ਇਹਦੇ ਮੁੱਲ ਵਾਲੇ ਜਾਈਏ ਤੇ ਮੁੱਲ ਵੀਡੀਓ 80-85 ਹਜ਼ਾਰ ਦੀਆਂ ਮਿਲਣ ਡੀਆਂ, ਆਪਾਂ 65 ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾ ਹੋਰ, ਆਪ ਹੀ ਕਰ ਦੋ।
ਕਰਾ ਲਓ ਹਰਪ੍ਰੀਤ ਜੋ ਕਰਾਉਣਾ। ਹਾਂ ਨਾ ਹਰਪ੍ਰੀਤ ਜੀ 55,000 ਦੇ ਅਸੀਂ ਦੇਵਾਂਗੇ।
ਅੱਛਾ, 55,000 ਦੀ।
55,000 ਦਾ 18 ਕਿਲੋ ਦੁੱਧ ਜੇ, ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰੋਂ ਦੋ ਤਿੰਨ ਡੰਗ ਚੋ ਕੇ ਲੈ ਜੀ।
ਅੱਛਾ, ਤੁਹਾਡੇ ਘਰੋਂ ਚਵਾਈ ਕਰਕੇ ਖੜੇ ਹਨਾ?
ਹਾਂ, ਇਹ ਆ ਗਈ ਗੇਰ ਹਰਪ੍ਰੀਤ ਜੀ।
ਠੀਕ ਹੈ, ਠੀਕ ਹੈ।
ਹਾਂ, ਦੂਜਾ ਸੂਆ ਜੇ।
ਸੂਆ ਇਹਦਾ? ਅੱਛਾ ਜੀ,
ਪਹਿਲੇ ਸੂਏ ਜਿਹੜੇ ਫਾਰਮ ਤੋਂ ਲਈ ਹੈ ਨਾ, ਇਹਨੇ 20 ਪਲੱਸ ਦੁੱਧ ਭਰਿਆ ਜੀ।
ਹਾਂਜੀ। ਅੱਛਾ,
ਐਰ ਕੇ ਦੂਜਾ ਸੂਆ, ਮੂੰਹ ਅਜੇ ਚਾਰ ਦੰਦ ਹੀ ਹੋਣ ਡਈ ਫੇਰ।
ਠੀਕ ਆ।
ਹਾਂ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਥਣ ਥੋਣਾ ਵੀ ਬੜਾ ਚੰਗਾ ਲੱਗਾ ਵੱਛੀ ਨੂੰ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਥੱਲਿਓਂ ਚੰਗੀ ਭਰਨ ਦੀ ਆ। ਦੰਦ ਵੀ ਇਹਦੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਤੇ ਚਾਰ ਦੰਦ ਆ ਤੇ ਜਿਹੜੇ ਛਿੱਗੀ ਦੇ ਜਿਹੜੇ ਦੰਦ ਆ, ਪੁੱਟ ਲਏ ਆ, ਪੁੱਟਣ ਦਈ ਆ।
ਪੁੱਟਣ ਡਈ ਹੈ ਜਾਨੀ। ਹਾਂ,
ਚੌਗੀ ਤੋਂ ਛਿੱਗੀ ਹੁੰਦੀ ਆ। ਇਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਇਹਦਾ ਹਰਪ੍ਰੀਤ ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਇਹ ਗਾਂ ਨਹੀਂ ਖੜਨੀ, ਮੱਝ ਹੀ ਖੜਨੀ ਆ।
ਹਾਂਜੀ। ਅੱਛਾ।
ਜਿਹੜੇ ਵੀਰ ਫਾਰਮ 'ਚ ਲੈਂਦੇ ਉਹਦੇ ਕੋਲ ਸਾਰੀਆਂ ਗਿਰ ਨਸਲ ਦੀਆਂ ਸੀ।
ਤੇ ਬਾਕੀ ਹੈਗੀ ਵੀ ਕਾਫੀ ਸ਼ਾਂਤ ਜਿਹੇ ਸੁਭਾਅ ਦੀ।
ਹਾਂ, ਥਣ ਪੂਰੀ ਠੰਡੀ ਸੁਭਾਅ ਦੀ ਆ ਤੇ
ਇਹ ਆ ਵੀ ਗਾਂ ਵੀ 400 ਵਿੱਚ ਆਉਣ ਵਾਲੀ ਆ ਤੇ ਬਾਕੀ ਥੱਲਿਓਂ ਚੰਗੀ ਭਰਨੀ ਆ।
ਚੋਣ ਵਾਲੀ, ਚੋਣ ਵਾਲੀ ਹਰਪ੍ਰੀਤ, ਚੋਣ ਵਾਲੀ ਆ। ਹਾਂ, ਸਾਰੇ ਜਿਹੜਾ ਹਰਪ੍ਰੀਤ ਜੀ ਦੱਸ ਦਿਆਂ ਗਿਣਤੀ ਦੇ ਅੰਦਰ ਗਿਣਤੀ ਦੇ ਪਏ ਆ ਤੇ ਆਹ ਗੱਲ ਹੈ ਨਾ, ਥਣ ਹੀ ਬੜਾ ਚੰਗਾ।
ਤੇ ਐਰ ਕੇ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਜੀ ਅਸੀਂ 20 ਕਿਲੋ ਦੇ ਓਟ ਨਾਲ ਦੇ ਦੇਣੀ, 20 ਕਿਲੋ ਨੂੰ ਕੁੱਖ ਵੀ ਨਹੀਂ ਆਂਦਾ ਵੱਛੀ ਨੂੰ।
ਠੀਕ ਹੈ ਜੀ।
ਹਾਂ,
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇੱਕ ਹਿਸਾਬ ਲਾਈਏ ਤੇ ਜਿਹੜੇ ਵੀਰ ਕੋ ਗਏ ਆ ਤਾਂ 90-90 ਹਜ਼ਾਰ ਮੰਗਦਾ ਸੀ, ਆਪਾਂ 80 ਦੀ ਦੇ ਦਈਏ।
ਹਾਂਜੀ। ਅੱਛਾ। ਕਰ ਦਈਏ ਕੋਈ ਮਾਣ ਤਾਨ?
ਕਰਾ ਲਓ ਹਰਪ੍ਰੀਤ ਜੋ ਕਰਾਉਣਾ, ਚੱਲ 70 ਦੀ ਦੇ ਦੇਣੀ ਹਰਪ੍ਰੀਤ ਜੀ।
ਕਿੰਨੇ ਦੀ ਦੇ ਦਈਏ? ਹੋਰ ਕਰ ਦਈਏ ਮਾਨ?
ਕਰਾ ਲਓ ਫਿਰ ਤੁਸੀਂ ਕਰਾ ਲਓ, ਦੇ ਦਾਂ 65 ਦੇ ਦਾਂ ਹਰਪ੍ਰੀਤ ਜੀ।
65 ਦੀ ਦੇ ਦਈਏ? ਠੀਕ ਹੈ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂ, ਥੋੜਾ ਬਹੁਤਾ ਮਾਣ ਹਰਪ੍ਰੀਤ ਜੀ ਕਰ ਦਾਂਗੇ, ਪਰ ਵੱਛੀ ਚੰਗੀ ਹੈ ਹਰਪ੍ਰੀਤ ਜੀ।
ਠੀਕ ਹੈ। ਚਲੋ ਬਾਕੀ ਇਹ ਵੀ ਵੈੜ ਸੋਹਣੀ ਆ, ਕੋਈ ਆਣ ਕੇ ਵੇਖੇ।
ਹਾਂ ਹਾਂ, ਹਾਂਜੀ ਹਾਂਜੀ, ਸਾਰੀ ਚੰਗੀ ਸੋਹਣੀ ਵੱਛੀ।
ਕੱਦ ਕਾਠ ਪੱਖੋਂ ਵੀ ਚੰਗੀ ਆ, ਕੱਦ ਕਾਠ ਵੀ ਪੂਰਾ ਜਵਾਨ ਆ ਜਿਹੜਾ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਮੱਝ ਜੇ?
ਇਹ ਵੀ 7.5 ਮਹੀਨੇ ਦੇ ਚੈੱਕ ਪਾਸ ਹੋਈ, 7.5 ਤੋਂ ਉੱਤੇ ਆ, 7.5 ਦੀ ਫੁੱਲ ਗਰੰਟੀ ਆ।
ਅੱਛਾ।
ਇਹ ਆਪਣੇ ਕੋਲ ਪਹਿਲੇ ਸੂਏ ਝੋਟੀ ਗਈ ਸੀ, ਇਹਨੇ ਪਹਿਲੇ ਸੂਏ 14 ਕਿਲੋ ਦੁੱਧ ਭਰਿਆ, ਉਧਰ ਦੀ ਝੋਟੀ ਆ।
ਅੱਛਾ। ਅੱਛਾ।
ਤੇ ਐਰਕੀ ਦੂਜਾ ਸੂਆ, 7.5 ਮਹੀਨੇ ਚੈੱਕ ਪਾਸ ਜੀ।
ਤੇ ਦੁੱਧ ਨਹੀਂ ਦਿੰਦੀ ਹਨਾ ਹੁਣ?
ਦੁੱਧ ਨਹੀਂ ਦਿੰਦੀ ਹਰਪ੍ਰੀਤ ਜੀ।
ਤੇ ਥਣ ਥੁਣ ਪਾਸ ਆ?
ਹਾਂ ਹਾਂ, ਥਣਾ ਪਾਸ ਹੈ ਹਰਪ੍ਰੀਤ ਜੀ।
ਅੱਛਾ। ਤੁਰ।
ਹਾਂ, ਥਣਾ ਦੀ ਗਰੰਟੀ ਦੇ ਦਾਂਗੇ।
ਇਹ ਆ ਵੀ ਇੱਥੋਂ ਕੋਈ ਪਾਸ ਕਰਕੇ ਵੇਖ ਕੇ ਖੜੇ ਆ ਆਪਣੇ।
ਹਾਂ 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 ਹਾਂ, ਸਿੰਗ ਸੁੰਗ ਚੰਗਾ ਹਰਪ੍ਰੀਤ ਜੀ ਇਹਦਾ।
ਬਾਕੀ ਸਾਂਭੀ ਸੁੰਭੀ ਚੰਗੀ ਆ, ਜੰਮੀ ਪਲੀ ਆ ਪੂਰੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ। ਥੋੜੀ ਜਿਹੀ ਵੀਰ ਜੀ ਪਿੱਛੇ ਨੂੰ ਕਰਿਓ ਇਹਨੂੰ ਇੱਕ ਵਾਰੀ।
ਆਹ ਦੇਖ ਸਕਦੇ ਜੀ।
ਸਿੰਘ ਸੁੰਗ ਵੀ ਬੜਾ ਚੰਗਾ ਲੱਗਾ। ਉਧਰੋਂ ਝੋਟੀ ਮੰਗਾਈ ਸੀ, ਉਧਰ ਦੀ ਝੋਟੀ ਆ, ਇਧਰ ਦੀ ਨਹੀਂ ਆ।
ਬਾਕੀ ਗੋਲ ਸਿੰਘ ਦੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਇਹਦਾ ਮੰਨ ਲਓ ਮਹੀਨੇ ਦੇ ਰਹਿ ਗਏ ਢਾਈ, ਜਿਹੜਾ ਕੋਈ ਸਾਂਭ ਲਊਗਾ ਫਿਰ ਤੇ 1.5 ਲੱਖ ਦੀ ਝੋਟੀ ਹੈਗੀ ਆ।
ਹਾਂਜੀ। ਹਾਂਜੀ।
ਇੱਕ 10 ਦੇ ਇੱਕ 15, ਜਿਹੜਾ ਕੋਈ ਵੀਰ ਭਰਾ ਸਾਂਭ ਲਊ, ਮੈਂ ਲੈ ਕੇ ਵੀਡੀਓ ਆਪਣੀ ਚੱਲਣ ਡਈ ਆ, ਜੇ ਨਾ ਲਿਆਉ ਤੇ ਫਿਰ ਜੋ ਮਰਜ਼ੀ ਆਖਿਓ।
ਹਾਂਜੀ।
ਹੁਣ ਆਪਾਂ ਫਿਰ ਰੁਪਈਏ 80,000 ਦੀ ਦੇ ਦਈਏ।
ਠੀਕ ਹੈ। ਨਹੀਂ ਕਰੀਏ ਕਮਾਨਤਾ ਨਾ ਹੋਰ।
ਕਰਾ ਲਓ ਰੁਪਈਏ ਜੋ ਕਰਾਉਣਾ।
ਸਾਂਭ ਸੂਮ ਕਰਨੀ ਕਿਸੇ ਵੀਰ ਨੇ।
ਸਾਂਭ ਕਰਕੇ ਵੀ ਤੁਹਾਨੂੰ ਵੀ ਪਤਾ ਵੱਡੀ ਝੋਟੀ ਡੇਢ ਦੀ ਤੇ ਹੈਗੀ।
ਆਪ ਹੀ ਜੱਸ ਨੋ ਕਰ ਦਿਓ ਆਪ ਹੀ।
ਪੂਰੇ 75,000 ਦੇ ਰੁਪਈਏ ਹੋਊਗੀ।
ਅੱਛਾ, ਪੂਰੇ 75 ਦੀ।
ਪੂਰੇ 75,000 ਦੀ ਹੋਊਗੀ ਰੁਪਈਏ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਉਹਨੇ ਕਰ ਦਾਂਗੇ ਰੁਪਈਏ ਜੀ। ਹਾਂ, ਝੋਟੀ ਵੀ ਚੰਗੀ ਹੈ ਨਾ ਰੁਪਈਏ ਜੀ।
ਚਲੋ ਬਾਕੀ ਠੀਕ ਹੈ ਜੀ।
ਹਾਂ ਹਾਂ, ਨਵੀਂ ਝੋਟੀ ਆ।
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਹੋਰ ਇਹੋ ਹਰਪ੍ਰੀਤ ਜੀ ਬੇਨਤੀ ਆ ਵੀ ਇੱਥੋਂ ਆਓ, ਚੋ ਚਵਾ ਕੇ ਆਪਣੀਆਂ ਖੜੋ, ਪਾਸ ਕਰਕੇ ਖੜੋ।
ਤਸੱਲੀ ਕਰਕੇ ਨਾ ਇੱਥੋਂ ਹੀ।
ਹਾਂ ਹਾਂ, ਇੱਥੇ ਕਰਕੇ ਖੜੋ, ਕਿਉਂਕਿ ਜੋ ਕੁਝ ਹੈਗਾ ਇੱਥੇ ਸਭ ਕੁਝ ਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੋ ਵੀ ਕੁਝ ਹੈ ਕਹਿੰਦੇ ਇੱਥੇ ਹੀ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂ।